ਕੈਂਪ ਅਸੀਂ ਦੇਖ ਰਹੇ ਹਾਂ ਸਾਰਾ। ਇਹ ਜਾਗਰੂਕ ਜਿਹੜੇ ਸਾਡੇ ਇੱਥੇ ਜਿੰਨੇ ਵੀ ਆਉਂਦੇ ਆ ਸ਼ਹੀਦਾਂ ਨੂੰ ਸ਼ਰਧਾ ਭੇਟ ਕਰਨ ਲਈ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸ਼ਹਾਦਤ ਦਿਨ ਚੱਲ ਰਹੇ ਨੇ। ਜਿਹੜੀ ਸੰਗਤ ਆਉਂਦੀ ਹੈ ਤਾਂ ਉਹਨਾਂ ਨੂੰ ਇਹਦੇ ਨਾਲ ਜਿਹੜੀ ਇਹ ਪ੍ਰਦਰਸ਼ਨੀ ਹੈ, ਜਾਗਰੂਕਤਾ ਬਹੁਤ ਮਿਲਦੀ ਹੈ। ਪੰਜਾਬ ਸਰਕਾਰ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ। ਤੁਸੀਂ ਦੇਖਿਆ ਸੌ ਸ਼ਟਲ ਬੱਸਸ ਨੇ ਸਾਡੀਆਂ, ਈ ਰਿਕਸ਼ਾਸ ਨੇ, ਹਨਾ? ਤੁਸੀਂ ਦੇਖਿਆ ਰਸ਼ ਨਹੀਂ ਤੁਹਾਨੂੰ ਮਿਲਦਾ, ਬਾਹਰ ਸਾਰਾ ਕੰਟਰੋਲ ਕੀਤਾ ਹੋਇਆ।
ਰਾਏ ਸਾਹਿਬ ਦੀ ਤਸਵੀਰ ਵੀ ਸਾਹਮਣੇ ਆ ਰਹੀ ਸੀ, ਖੁਦ ਸੇਵਾ ਕਰ ਰਹੇ ਸੀ, ਤਾਂ ਬੜੀ ਮਹਾਨ ਧਰਤੀ ਸਮਝੀ ਜਾਂਦੀ ਹੈ ਫਤਿਹਗੜ੍ਹ
ਦੇਖੋ, ਉਹ ਕੋਈ ਪੋਲੀਟੀਕਲ ਸਟੰਟ ਲਈ ਨਹੀਂ, ਅਸੀਂ ਆਈ ਵਾਰ ਕਰਦੇ ਹਾਂ, ਇਹ ਸਭ ਦਾ ਫਰਜ਼ ਹੈ।
ਸਾਹਿਬ। ਸ਼ਹੀਦੀ ਜੋੜ ਮੇਲ ਸਭਾ ਨੂੰ ਮੁੱਖ ਰੱਖਦਿਆਂ ਹੋਇਆ ਵੱਖ-ਵੱਖ ਲੋਕਾਂ ਨੂੰ ਜਾਗਰੂਕਤਾ ਦੇ ਲਈ ਜਿਹੜੀ ਅਸੀਂ ਕਹਿ ਸਕਦੇ ਹਾਂ ਵੱਖ-ਵੱਖ ਛੂਟ ਦਿੱਤੀ ਜਾਂਦੀ ਹੈ, ਤਾਂ ਡੀਸੀ ਦਫ਼ਤਰ ਦੇ ਵਿੱਚ ਕੈਂਪ ਵੀ ਲੱਗਦੇ ਨੇ। ਤਾਂ ਲਖਬੀਰ ਸਿੰਘ ਰਾਏ ਐਮਐਲਏ ਸਾਹਿਬ ਮੌਜੂਦ ਨੇ। ਐਮਐਲਏ ਸਾਹਿਬ, ਪਹਿਲਾਂ ਤਾਂ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਲੱਖਾਂ ਹੀ ਹਜ਼ਾਰਾਂ ਹੀ ਲੋਕ ਜਿਹੜੇ ਇੱਥੇ ਨਤਮਸਤਕ ਹੁੰਦੇ ਨੇ, ਤਾਂ ਕੈਂਪ ਵੀ ਲਾਇਆ ਗਿਆ ਜਾਗਰੂਕਤਾ।
ਦੇਖੋ, ਅਹ ਮਾਨਯੋਗ ਡੀ ਸਾਹਿਬ ਸਾਡੇ ਨਾਲ ਅਹ ਕੈਂਪ ਅਸੀਂ ਦੇਖ ਰਹੇ ਹਾਂ ਸਾਰਾ। ਇਹ ਜਾਗਰੂਕ ਜਿਹੜੇ ਸਾਡੇ ਇੱਥੇ ਜਿੰਨੇ ਵੀ ਆਉਂਦੇ ਆ ਸ਼ਹੀਦਾਂ ਨੂੰ ਸ਼ਰਧਾ ਭੇਟ ਕਰਨ ਲਈ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸ਼ਹਾਦਤ ਦਿਨ ਚੱਲ ਰਹੇ ਨੇ। ਜਿਹੜੀ ਸੰਗਤ ਆਉਂਦੀ ਹੈ ਤਾਂ ਉਹਨਾਂ ਨੂੰ ਇਹਦੇ ਨਾਲ ਜਿਹੜੀ ਇਹ ਪ੍ਰਦਰਸ਼ਨੀ ਹੈ, ਜਾਗਰੂਕਤਾ ਬਹੁਤ ਮਿਲਦੀ ਹੈ। ਦੇਖੋ, ਅਸੀਂ ਦੇਖਿਆ ਹੈਲਥ ਬਾਰੇ ਕੀ ਸਕੀਮਾਂ ਨੇ ਗਵਰਨਮੈਂਟ ਦੀਆਂ, ਕਿਵੇਂ ਉਹਨਾਂ ਨੂੰ ਅਸੀਂ ਫ੍ਰੀ ਦਿੰਦੇ ਆ, ਉਹ ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ ਔਰ ਇੱਥੋਂ ਅਵੇਅਰਨੈਸ ਜਿਹੜੀ ਜਾਂਦੀ ਹੈ ਫਿਰ ਆਪਣੇ ਇਲਾਕੇ ਜਾਂਦੇ, ਫਿਰ ਅੱਗੇ ਜਾਂਦੀ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਪ੍ਰਸ਼ਾਸਨ ਦਾ ਸਾਡਾ ਬਹੁਤ। ਪ੍ਰਸ਼ਾਸਨ ਦਾ ਮੈਂ ਇਸ ਗੱਲੋਂ ਵੀ ਧੰਨਵਾਦ ਕਰਦਾ, ਪੰਜਾਬ ਸਰਕਾਰ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ। ਤੁਸੀਂ ਦੇਖਿਆ ਸੌ ਸ਼ਟਲ ਬੱਸਸ ਨੇ ਸਾਡੀਆਂ, ਈ ਰਿਕਸ਼ਾਸ ਨੇ, ਹਨਾ? ਤੁਸੀਂ ਦੇਖਿਆ ਰਸ਼ ਨਹੀਂ ਤੁਹਾਨੂੰ ਮਿਲਦਾ, ਬਾਹਰ ਸਾਰਾ ਕੰਟਰੋਲ ਕੀਤਾ ਹੋਇਆ। ਅਸੀਂ ਅਹ, ਸਾਰਾ ਰੈਂਟ ਤੇ ਲੈ ਕੇ ਪਾਰਕਿੰਗ ਕੀਤੀ ਹੋਈਆਂ। ਸੋ ਸੰਗਤ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਆ ਰਹੀ ਹੈ, ਲੇਕਿਨ ਪ੍ਰਸ਼ਾਸਨ ਦੇ ਪੁਖਤਾ ਇੰਤਜ਼ਾਮ।
ਰਾਏ ਸਾਹਿਬ ਦੀ ਤਸਵੀਰ ਵੀ ਸਾਹਮਣੇ ਆ ਰਹੀ ਸੀ, ਖੁਦ ਸੇਵਾ ਕਰ ਰਹੇ ਸੀ, ਤਾਂ ਬੜੀ ਮਹਾਨ ਧਰਤੀ ਸਮਝੀ ਜਾਂਦੀ ਹੈ ਫਤਿਹਗੜ੍ਹ
ਦੇਖੋ, ਉਹ ਕੋਈ ਪੋਲੀਟੀਕਲ ਸਟੰਟ ਲਈ ਨਹੀਂ, ਅਸੀਂ ਆਈ ਵਾਰ ਕਰਦੇ ਹਾਂ, ਇਹ ਸਭ ਦਾ ਫਰਜ਼ ਹੈ। ਇੱਥੇ ਲੱਖਾਂ ਦੀ ਤਾਦਾਦ ਸੰਗਤ ਨੇ ਆਉਣਾ, ਸਾਡਾ ਸਾਰਿਆਂ ਦਾ, ਪ੍ਰਸ਼ਾਸਨ ਦਾ ਵੀ, ਆਮ ਲੋਕਾਂ ਦਾ ਵੀ ਜਿਹੜੇ ਰਹਿੰਦੇ ਆ, ਸਾਡਾ ਫਰਜ਼ ਬਣਦਾ ਕਿ ਸਾਫ਼ ਸੁਥਰਾ ਵਾਤਾਵਰਨ ਹੋਵੇ। ਸੋ ਆਏ ਸਾਲ ਅਸੀਂ ਕਰਦੇ ਹਾਂ ਤੇ ਸਭ ਨੂੰ ਕਰਨੀ ਚਾਹੀਦੀ ਹੈ। ਤਾਂ ਇਹ ਕੋਈ ਐ ਨਹੀਂ ਕਿ ਐਮਐਲਏ ਤਾਂ ਇੱਕ ਆਮ ਸ਼ਰਧਾਲੂ ਤਰ੍ਹਾਂ ਕਰਦੇ ਆ।
ਸਾਹਿਬ। ਡੀਸੀ ਮੈਮ ਮੌਜੂਦ ਨੇ। ਮੈਮ, ਕੀ ਕੀ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ, ਕਿਉਂਕਿ ਲੱਖਾਂ ਹੀ ਸ਼ਰਧਾਲੂ, ਇਸ ਵਾਰ ਗਿਣਤੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੇ ਸ਼ਰਧਾਲੂ।
ਇਸ ਵਾਰ ਗਿਣਤੀ ਸ਼ਰਧਾਲੂਆਂ ਦੀ ਬਹੁਤ ਵੱਧ ਰਹੀ ਹੈ, ਪਰ ਸਾਡੇ ਸਾਰੇ ਪੁਖਤਾ ਇੰਤਜ਼ਾਮ ਹੋ ਚੁੱਕੇ ਹੈ। ਅਸੀਂ ਇਸ ਵਾਰ ਸ਼ਟਲ ਬੱਸਸ ਵੀ ਵਧਾਤੀ ਹੈ, ਈ ਰਿਕਸ਼ਾ ਫਲੈਗ ਕੀਤੇ ਹੈ, ਈ ਰਿਕਸ਼ਾਸ ਵੀ ਵਧਾਤੇ ਹੈ। ਬਾਕੀ ਸਿਹਤ ਸੁਵਿਧਾਵਾਂ ਸਾਰੀਆਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਡਿਸਪੈਂਸਰੀਜ਼ ਹੈ, ਐਂਬੂਲੈਂਸਸ ਹੈ।
ਫਾਇਰ ਬ੍ਰਿਗੇਡ ਵੀ ਖੜੀ ਹੋਈ ਹੈ, ਰੱਬ ਨਾ ਕਰੇ ਕੋਈ ਅਨਟੂਵਰਡ ਇਨਸੀਡੈਂਟ ਹੋ ਜੇ। ਸਫਾਈ ਇੱਕ ਬਹੁਤ ਵੱਡੀ ਮੁਹਿੰਮ ਹੈ, ਪਰ ਮੈਨੂੰ ਮੈਂ ਦੱਸਣਾ ਚਾਹਾਂਗੀ ਕਿ ਦਿਨ ਰਾਤ ਸਾਡੀ ਮਿਊਨਿਸਪਲ ਕਾਉਂਸਲ ਵੱਲੋਂ ਸਫਾਈ ਦੇ ਪੂਰੇ ਅਰੇਂਜਮੈਂਟਸ ਕਰਕੇ ਗਿੱਲਾ ਕੂੜਾ, ਸੁੱਕਾ ਕੂੜਾ ਵੀ ਸੈਗਰੀਗੇਟ ਕੀਤਾ ਜਾ ਰਿਹਾ ਹੈ ਤੇ ਹੋਰ ਸੰਸਥਾਵਾਂ ਦਾ ਵੀ ਇਹਦੇ 'ਚ ਯੋਗਦਾਨ ਲਿਆ ਜਾ ਰਿਹਾ ਹੈ।
ਕਈ ਇਲਾਕਿਆਂ ਤੋਂ ਮੈਮ ਲੋਕ ਵੀ ਆ ਰਹੇ, ਤਾਂ ਅਸੀਂ ਕਹਿ ਸਕਦੇ ਕਿਸੇ ਨੂੰ ਕੋਈ ਵੀ ਜਿਹੜੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ, ਹਰ ਇੱਕ ਸਹੂਲਤ ਹੈ ਜਿਹੜੀ ਤਾਂ ਮੁਹੱਈਆ ਕਰਵਾਈ।
ਹਾਂਜੀ, ਬਾਕੀ ਹੈਲਪ ਸੈਂਟਰ ਅਸੀਂ ਐਸਟੈਬਲਿਸ਼ ਕੀਤੇ ਹੋਏ ਆ, ਸਹਾਇਤਾ ਕੇਂਦਰ ਵੀ, ਇਨਫੋਰਮੇਸ਼ਨ ਕੇਂਦਰ ਵੀ, ਤੋਂ ਬਾਕੀ ਰਹਿਣ ਬਸੇਰੇ ਵੀ ਲੋਕਾਂ ਲਈ, ਕਿਉਂਕਿ ਠੰਡ ਦਾ ਮੌਸਮ ਹੈ। ਤੇ ਅਸੀਂ ਇੱਕ ਹੋਰ ਉਪਰਾਲਾ ਕੀਤਾ ਕਿ ਡੀਸੀ ਕੰਪਲੈਕਸ ਵਿੱਚ ਹੀ ਪਾਰਕ ਵਿੱਚ ਇੱਕ ਆਰਾਮ ਕੇਂਦਰ ਵੀ ਬਣਾਤਾ ਹੈ, ਤਾਂ ਕਿ ਜੋ ਕੋਈ ਥੱਕ ਜਾਏ ਤਾਂ ਉੱਥੇ ਆ ਕੇ ਥੋੜੀ ਦੇਰ ਰੈਸਟ ਕਰ ਸਕੇ।
ਤਾਂ ਇਸ ਵਾਰ ਜਿਸ ਤਰ੍ਹਾਂ ਸ਼ਰਧਾਲੂਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ, ਤਾਂ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਨੇ ਤਾਂ ਕੀਤੇ ਗਏ ਨੇ। ਤਾਂ ਮੈਂ ਤੁਹਾਨੂੰ ਇੱਕ ਵਾਰ ਕੈਂਪ ਦੀ ਤਸਵੀਰ ਵੀ ਦਿਖਾ ਦਿੰਦਾ। ਤਾਂ ਵੱਖ-ਵੱਖ ਜਿਹੜੇ ਇਲਾਕਿਆਂ ਤੋਂ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ, ਅਸੀਂ ਕਹਿ ਸਕਦੇ ਹਾਂ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਰਹੇ ਨੇ, ਤਾਂ ਉਹਨਾਂ ਨੂੰ ਲੈ ਕੇ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਲੋਕਾਂ ਨੂੰ ਜਾਗਰੂਕਤਾ ਦੇ ਲਈ ਵੀ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਤਾਂ ਲੋਕਾਂ ਨੂੰ ਹਰ ਇੱਕ ਸਹੂਲਤ ਹੈ ਜਿਹੜੀ ਤਾਂ ਮੁਹੱਈਆ ਕਰਵਾਈ ਜਾਵੇ, ਉਸ ਨੂੰ ਲੈ ਕੇ ਲੋਕ ਜਾਗਰੂਕ ਹੋਣ। ਤਾਂ ਹਰ ਇੱਕ ਪ੍ਰਾਈਵੇਟ ਕੰਪਨੀਆਂ, ਸਰਕਾਰੀ ਕੰਪਨੀਆਂ, ਜੋ ਜੋ ਸਰਕਾਰ ਦੀਆਂ ਸਕੀਮਾਂ ਨੇ, ਤਾਂ ਉਹਦੇ ਤਹਿਤ ਲੋਕਾਂ ਨੂੰ ਜਿਹੜੀ ਜਾਗਰੂਕਤਾ ਵੀ ਦਿੱਤੀ ਜਾ ਰਹੀ ਹੈ। ਤਾਂ ਪੰਜਾਬ ਫਸਟ ਲਈ ਫਤਿਹਗੜ੍ਹ ਸਾਹਿਬ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।